ਪੰਜ ਮਿੰਟ ਵੀ ਨਹੀਂ ਗਿਣਤੀ ਦੇ ਲੱਗੇ ਜਦੋਂ ਅੱਗ ਘਰਾਂ ਤੱਕ ਪਹੁੰਚ ਗਈ।
ਜਿੰਨਾ ਕੁ ਵੀ ਸਾਡਾ ਕੈਮਰਾ ਕਵਰ ਕਰ ਸਕਦਾ ਹੋਇਆ ਤਾਂ ਉੱਥੋਂ ਤੱਕ ਸਿਰਫ ਤੇ ਸਿਰਫ ਤੁਹਾਨੂੰ ਤਬਾਹੀ ਦੀਆਂ ਤਸਵੀਰਾਂ ਨਜ਼ਰ ਆਉਣਗੀਆਂ।
ਬਹੁਤ ਹੀ ਜ਼ਿਆਦਾ, ਜਿੰਨਾ ਵੀ ਤੁਸੀਂ ਕਹਿ ਸਕੋ ਇੰਨਾ ਕਹਿਰ ਹੋਇਆ ਵਾ। ਕੁਝ ਨਹੀਂ ਸਮਝ ਲੱਗਾ ਕਿ ਬਣ ਕੀ ਗਿਆ ਇੱਥੇ।
ਚੀਕਾਂ ਮਾਰਦੇ ਬਚੇ ਆ। ਸਾਨੂੰ ਪਤਾ ਲੱਗਾ ਵੀ ਮੌਕੇ 'ਤੇ ਅੱਗ ਆ ਗਈ ਆ ਘਰ ਦੇ ਕੋਲੇ, ਅਤੇ ਜਦੋਂ ਤੱਕ ਮੈਂ ਕੁਛ ਕਰ ਨਹੀਂ ਸਕਿਆ, ਮਤਲਬ ਕਿ ਨਾ ਟਰੈਕਟਰ ਕੱਢ ਸਕਿਆ, ਨਾ ਕਿਸੇ ਪਾਸੇ ਭੱਜ ਸਕਿਆ। ਫਿਰ ਅਸੀਂ ਘਰ ਦੇ ਵਿੱਚ ਹੀ ਲੁੱਕ ਗਏ।
ਇੱਕ ਵੀਰ ਆਇਆ ਸੀ ਇੱਥੇ, ਆਪਣਾ ਗੁਆਂਢੀ ਆ, ਸਾਨੂੰ ਬਚਾਉਣ ਆਇਆ ਸੀ ਕਿ ਕੋਈ ਨਹੀਂ, ਅਸੀਂ ਅੰਦਰ ਸੇਫ ਆ, ਕੋਈ ਨਹੀਂ ਚੱਕਰ ਨਹੀਂਗਾ, ਪਰ ਸਾਨੂੰ ਵਿਚਾਰਾ ਬਚਾਉਂਦਾ ਬਚਾਉਂਦਾ ਆਪ ਝੁਲਸ ਗਿਆ ਇਹ।
ਆਵੇ ਆਪ
ਜਿੱਥੋਂ ਤੱਕ ਨਿਗਾਹ ਜਾਂਦੀ ਸੀ ਅੱਗ ਹੀ ਅੱਗ ਸੀ। ਇੱਧਰ ਮਾਰਾਂ ਤਾਂ ਮਤਲਬ ਗੋਲ ਕਤਾਰੇ ਅੱਗ ਹੀ ਅੱਗ ਹੋ ਗਈ।
ਆਪਣੇ ਨਾਲ ਖੜਾ ਸੀ, ਤੂੜੀ ਬਣਦੀ ਪਈ ਸੀ, ਮਸ਼ੀਨ ਚੱਲਦੀ ਪਈ ਸੀਗੀ। ਸੱਤ ਕਿੱਲੇ ਨਾੜਾ ਜਿਹਾ ਖੜਾ ਹੋਇਆ ਸੀਗਾ, ਪੰਦਰਾਂ ਟਰਾਲੀਆਂ ਤੂੜੀ ਦੀਆਂ ਸੀ ਜਿਹੜੀਆਂ ਵਿੱਚ ਹੀ ਸੜ ਗਈਆਂ।
ਅਸੀਂ ਕੋਸ਼ਿਸ਼ ਬਹੁਤ ਕੀਤੀ ਵੀ ਇੱਥੋਂ ਅ, ਲੋਕਾਂ ਦਾ ਵੀ ਅਸੀਂ ਇੱਥੇ ਬਚਾਈਏ, ਪਰ ਅੱਗ ਹੀ ਐਡੀ ਕੁ ਭਿਆਨਕ ਸੀ। ਅੱਗ ਅ, ਵਾਵਰੋਲੇ ਬਣਦੇ ਸੀ, ਭਮੀਰੀਆਂ ਬਣ ਬਣ ਕੇ ਅੱਗ, ਜਿਵੇਂ ਪੂਰਾ ਤਾਂਡਵ ਕੋਈ ਨੱਚ ਰਿਹਾ ਨਾ ਵਿੱਚ, ਕੋਈ ਦੈਤ ਨੱਚ ਰਿਹਾ, ਇਦਾਂ ਸੀ ਅੱਗ।
ਫਿਰੋਜ਼ਪੁਰ ਦੇ ਕਸਬਾ ਜ਼ੀਰਾ ਦੇ ਵਿੱਚ ਦੋ ਦਿਨ ਪਹਿਲਾਂ ਅੱਗ ਨੇ ਤਾਂਡਵ ਰਚਾਇਆ ਔਰ ਆਪਣੇ ਪੂਰੇ ਜੋਬਨ ਤੇ ਪਹੁੰਚਦੀ ਆ ਅੱਗ ਔਰ ਘਰਾਂ ਦੇ ਘਰ, ਫਸਲਾਂ ਜਿਹੜੀਆਂ ਨੇ ਉਹ ਤਬਾਹ ਕਰ ਦਿੰਦੀ ਹੈ। ਅਸੀਂ ਉਸੇ ਜ਼ਮੀਨਾਂ ਦੇ ਵਿੱਚ ਹੈ ਜਿੱਥੇ ਇਹ ਨੁਕਸਾਨ ਹੋਇਆ। ਤੁਹਾਨੂੰ ਇੱਕ ਤਸਵੀਰ ਦੇ ਰੂਪ 'ਚ ਇੱਕ ਚੀਜ਼ ਸਮਝਾਉਣੀ ਚਾਹੁੰਦੇ ਆ ਕਿ ਜਿੱਥੇ ਮੈਂ ਖੜਾ ਹੋਇਆ ਇੱਥੋਂ ਤੱਕ ਸਾਡਾ ਜਦੋਂ ਕੈਮਰਾ ਘੁੰਮੇਗਾ ਆਲੇ ਦੁਆਲੇ, ਜਿੱਥੋਂ ਤੱਕ ਵੀ ਸਾਡਾ ਕੈਮਰਾ ਦਿਖਾ ਸਕੇਗਾ, ਕਿਉਂਕਿ ਦੁਪਹਿਰ ਦਾ ਟਾਈਮ ਹੈ ਔਰ ਇਸ ਟਾਈਮ ਦੇ ਵਿੱਚ ਜਿੰਨਾ ਕੁ ਵੀ ਸਾਡਾ ਕੈਮਰਾ ਕਵਰ ਕਰ ਸਕਦਾ ਹੋਇਆ ਤਾਂ ਉੱਥੋਂ ਤੱਕ ਸਿਰਫ ਤੇ ਸਿਰਫ ਤੁਹਾਨੂੰ ਤਬਾਹੀ ਦੀਆਂ ਤਸਵੀਰਾਂ ਨਜ਼ਰ ਆਉਣਗੀਆਂ। ਤੁਹਾਨੂੰ ਦਰਖਤ ਖੜੇ ਹੋਏ ਜਿਹੜੇ ਨੇ ਉਹ ਮੱਚੇ ਹੋਏ, ਸੜੇ ਹੋਏ ਜਿਹੜੇ ਨੇ ਉਹ ਦਿਖਾਈ ਦੇਣਗੇ। ਪਰ ਇਸ ਤੋਂ ਵੀ ਖਤਰਨਾਕ ਚੀਜ਼ ਜਿਹੜੀ ਹੈ ਉਹ ਇਹ ਹੈ ਕਿ ਇਹਨਾਂ ਖੇਤਾਂ ਦੇ ਵਿਚਾਲੇ ਘਰ ਨੇ, ਇਹਨਾਂ ਖੇਤਾਂ ਦੇ ਵਿਚਾਲੇ ਘਰ ਹੈ ਔਰ ਆਲੇ ਦੁਆਲੇ ਪੱਕੀ ਹੋਈ ਫਸਲ ਖੜੀ ਸੀ ਕਣਕ ਦੀ। ਜਦੋਂ ਇਹ ਅੱਗ ਲੱਗਦੀ ਹੈ ਤਾਂ ਘਰਾਂ ਦੇ ਅੰਦਰ ਬੈਠੇ ਜਿਹੜੇ ਲੋਕ ਸੀ, ਜਿਹੜੇ ਪਰਿਵਾਰ ਸੀ, ਉਹਨਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਹੋਣਗੇ ਤੁਸੀਂ ਸੋਚ ਕੇ ਦੇਖੋ ਕਿ ਤੇਜ਼ ਹਵਾਵਾਂ ਚੱਲ ਰਹੀਆਂ, ਅੱਗ ਦੀਆਂ ਲਪਟਾਂ ਆ ਰਹੀਆਂ ਤੇਜ਼ੀ ਦੇ ਨਾਲ, ਸੈਕਿੰਡਾਂ ਦੇ ਹਿਸਾਬ ਨਾਲ, ਮਿੰਟਾਂ ਦੇ ਹਿਸਾਬ ਨਾਲ ਕਿਲੋਮੀਟਰ ਇਹ ਅੱਗ ਤੈਅ ਕਰ ਰਹੀ ਹੈ, ਤਾਂ ਉਹਨਾਂ ਘਰਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਹੋਣਗੇ। ਇਹ ਇੱਥੇ ਦੋ ਤੋਂ ਤਿੰਨ ਪਰਿਵਾਰ ਜਿਹੜੇ ਨੇ ਇਸ ਘਰ ਦੇ ਵਿੱਚ ਰਹਿ ਰਹੇ ਨੇ ਔਰ ਆਲੇ ਦੁਆਲੇ ਜੇਕਰ ਅਸੀਂ ਵਾਈਡ ਐਂਗਲ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਆਲੇ ਦੁਆਲੇ ਸਾਰੀ ਫਸਲ ਜਿਹੜੀ ਹੈ ਉਹ ਅੱਗ ਦੇ ਨਾਲ ਤਬਾਹ ਹੋ ਗਈ ਔਰ ਜਦੋਂ ਇਹ ਅੱਗ ਚੱਲ ਰਹੀ ਹੋਏਗੀ ਤਾਂ ਪਰਿਵਾਰਾਂ ਦਾ ਕਿਸ ਤਰ੍ਹਾਂ ਦਾ ਹਾਲ ਹੋਏਗਾ। ਇੱਕ ਘਰ ਇੱਧਰ ਹੈਗਾ, ਇੱਕ ਘਰ ਇਹ ਵੀ ਹੈ ਜਿਹੜਾ ਮੈਂ ਸੱਜੇ ਪਾਸੇ, ਅਮਨ ਇਧਰਲੇ ਪਾਸੇ ਨੂੰ ਕੈਮਰਾ ਲੈ ਕੇ ਆਓ, ਇੱਕ ਘਰ ਇਹ ਹੈਗਾ, ਇੱਥੇ ਵੀ ਜਿਹੜੀ ਫਸਲ ਹੈ ਕਣਕ ਦੀ ਉਹ ਖੜੀ ਹੋਈ ਸੀ ਔਰ ਆਲੇ ਦੁਆਲੇ ਸਿਰਫ ਤੇ ਸਿਰਫ ਫਸਲ ਹੀ ਸੀ ਔਰ ਤੂੜੀ ਰੱਖੀ ਹੋਈ ਸੀ, ਔਰ ਉਹਨੂੰ ਜਦੋਂ ਅੱਗ ਪੈਂਦੀ ਹੈ ਤਾਂ ਇਹ ਪਰਿਵਾਰ ਨੂੰ ਭਾਜੜਾਂ ਪੈ ਜਾਂਦੀਆਂ। ਉਹ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਹੈ, ਨਾਲ ਆਪਣਾ ਘਰ ਬਚਾਉਣ ਦੀ ਕੋਸ਼ਿਸ਼ ਕਰਦਾ ਹੈ। ਆਹ ਦੇਖੋ ਕਿ ਆਹ ਇੰਨਾ ਕੁ ਜਿੰਨਾ ਕੁ ਵੀ ਉਹ ਕਰ ਸਕੇ, ਜਿੰਨਾ ਕੁ ਵੀ ਕਰ ਸਕੇ ਇੱਥੋਂ ਇਸ ਨੂੰ ਵਾਹਿਆ, ਔਰ ਟਰੈਕਟਰ ਦੇਖੋ ਵਿੱਚ ਹੀ ਖੜਾ ਕਿ ਜਿੰਨਾ ਕੁ ਉਹ ਕਰ ਸਕੇ ਕਿ ਅੱਗ ਘੱਟੋ ਘੱਟ ਘਰ ਦੇ ਨੇੜੇ ਛੇਤੀ ਛੇਤੀ ਜਿਹੜੀ ਹੈ ਉਹ ਕਵਰ ਨਾ ਕਰ ਸਕੇ ਤਾਂ ਇੰਨਾ ਕੁ ਬਚਾਅ ਕਰ ਸਕੇ। ਪਰ ਆਰਥਿਕ ਤੌਰ ਤੇ ਨੁਕਸਾਨ ਇਹ ਹੋਇਆ ਕਿ ਆਲੇ ਦੁਆਲੇ ਖੜੀ ਹੋਈ ਜਿਹੜੀ ਫਸਲ ਸੀ ਉਹ ਤਾਂ ਖਤਮ ਹੋਈ ਹੋਈ, ਜਿਹੜੀ ਤੂੜੀ ਬਣਾਈ ਸੀ ਸਾਲ ਭਰ ਡੰਗਰਾਂ ਦੇ ਲਈ ਜੋ ਚਾਰੇ ਦੇ ਤੌਰ ਤੇ ਕੰਮ ਆਉਣੀ ਸੀ ਉਹ ਵੀ ਸਾਰੀ ਦੀ ਸਾਰੀ ਖਤਮ ਹੋ ਗਈ, ਤੇ ਘਰ ਬਚਾਉਣ ਦੇ ਵਿੱਚ ਇਹ ਪਰਿਵਾਰ ਜਿਹੜਾ ਹੈ ਉਹ ਕਿਤੇ ਨਾ ਕਿਤੇ ਉਹ ਕਾਮਯਾਬ ਹੋ ਗਿਆ। ਆਹ ਦਰਖਤ ਖੜੇ ਨੇ, ਦਰਖਤਾਂ ਦਾ ਬੁਰਾ ਹਾਲ, ਕਿਉਂਕਿ ਦੇਖੋ ਜ਼ਾਹਿਰ ਜੀ ਗੱਲ ਹੈ ਕਿ ਜਦੋਂ ਇੰਨੇ ਤਾਂਡਵ ਤਰੀਕੇ ਦੇ ਨਾਲ ਅੱਗ ਆਈ ਹੋਏਗੀ ਤਾਂ ਉਸ ਨੇ ਬਖਸ਼ਿਆ ਕਿਸੇ ਨੂੰ ਵੀ ਨਹੀਂ ਹੋਣਾ। ਜੋ ਰਸਤੇ ਦੇ ਵਿੱਚ ਆ ਰਿਹਾ ਉਹ ਉਸ ਨੂੰ ਤਬਾਹ ਕਰਦੀ ਚਲੀ ਜਾਂਦੀ ਹੈ। ਔਰ ਇੱਥੇ ਹੀ ਜਿਹੜੀ ਕੈਮਰੇ ਦੇ ਵਿੱਚ ਇਹ ਤਸਵੀਰ ਦੇਖ ਰਹੇ ਹੋ ਤੁਸੀਂ, ਇੱਥੇ ਹੀ ਇੱਕ ਸੜਕ ਜਾਂਦੀ ਹੈ ਔਰ ਉੱਥੇ ਹੀ ਉਸ ਨੌਜਵਾਨ ਦੀ ਮੌਤ ਹੁੰਦੀ ਹੈ ਜਿਹੜਾ ਇੱਕ ਰਾਹਗੀਰ ਸੀ, ਔਰ ਉਹ ਇੱਕ ਧਾਰਮਿਕ ਥਾਂ ਤੋਂ ਮੱਥਾ ਟੇਕ ਕੇ ਵਾਪਸ ਆਪਣੇ ਘਰ ਵੱਲ ਨੂੰ ਜਾ ਰਹੇ ਆ ਤਾਂ ਰਸਤੇ ਦੇ ਵਿੱਚ ਅੱਗ ਦੀ ਚਪੇਟ ਦੇ ਵਿੱਚ ਆ ਜਾਂਦੇ ਆ ਦੋ ਨੌਜਵਾਨ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਮੌਕੇ ਤੇ ਹੋ ਜਾਂਦੀ ਹੈ ਕਿਉਂਕਿ ਅੱਗ ਬਹੁਤ ਜ਼ਿਆਦਾ ਤੇਜ਼ ਸੀ, ਔਰ ਦੂਜਾ ਨੌਜਵਾਨ ਪਚਾਸੀ ਫੀਸਦੀ ਝੁਲਸਿਆ ਹੋਇਆ ਇਸ ਵੇਲੇ ਪੀਜੀਆਈ ਦੇ ਵਿੱਚ ਇਲਾਜ ਅਧੀਨ ਹੈ। ਸਾਡੇ ਨਾਲ ਕੁਝ ਨੌਜਵਾਨ ਨੇ, ਇਹ ਨੌਜਵਾਨ ਆਲੇ ਦੁਆਲੇ ਜਿਨ੍ਹਾਂ ਦੀ ਫਸਲ ਖੜੀ ਸੀ, ਜਿਨ੍ਹਾਂ ਦਾ ਆਰਥਿਕ ਤੌਰ ਤੇ ਨੁਕਸਾਨ ਹੋਇਆ, ਉਹ ਵੀ ਨੇ, ਔਰ ਇੱਕ ਨੌਜਵਾਨ ਝੁਲਸਿਆ ਸੀ ਜਿਹੜਾ ਉਹ ਵੀ ਸਾਡੇ ਨਾਲ ਇੱਥੇ ਹੈਗਾ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇਸ ਪਰਿਵਾਰ ਦਾ ਨੌਜਵਾਨ ਜਿਹਨੇ ਆਪਣੇ ਘਰ ਨੂੰ ਸੜਨ ਤੋਂ ਕਿਤੇ ਨਾ ਕਿਤੇ ਬਚਾਉਣ ਦੀ ਕੋਸ਼ਿਸ਼ ਕੀਤੀ, ਉਦੋਂ ਹਾਲਾਤ ਸਮਝੋ ਕਿ ਇਸ ਵੇਲੇ ਜੋ ਸਾਨੂੰ ਦਿਖਾਈ ਦੇ ਰਿਹਾ, ਜਦੋਂ ਇਹ ਸਾਰਾ ਕੁਝ ਵਾਪਰ ਰਿਹਾ ਸੀ ਤਾਂ ਕਿਸ ਤਰ੍ਹਾਂ ਦੇ ਨਾਲ ਇਹਦੇ ਹਾਲਾਤ ਹੋਣਗੇ ਕਿ ਅੱਗ ਜਿਹੜੀ ਆ ਉਹ ਪਿੱਛੋਂ ਤਬਾਹੀ ਮਚਾਉਂਦੀ ਹੋਈ ਆ ਰਹੀ ਹੈ ਤੇ ਪਰਿਵਾਰ ਨੂੰ ਆਪਣੀ ਜਾਨ ਬਚਾਉਣ ਦੀ ਪਈ ਹੈ ਕਿ ਅਸੀਂ ਬਚਾਂਗੇ ਕਿਵੇਂ। ਇਹ ਵੀਰ ਹੈ ਜਿਹਦਾ ਇਹ ਪਿੱਛੇ ਘਰ ਹੈ, ਇਸ ਵੀਰ ਦਾ ਇਹ ਘਰ ਹੈ, ਔਰ ਉਸ ਵੇਲੇ ਦੇ ਹਾਲਾਤ ਕੀ ਸੀ ਔਰ ਇਹਨਾਂ ਨੇ ਆਪਣੇ ਆਪ ਨੂੰ ਬਚਾਇਆ ਕਿਵੇਂ, ਇਹ ਸਾਰਾ ਕੁਝ ਸਮਝਾਂਗੇ। ਵੀਰੇ, ਨਾਮ ਕੀ ਹੈ ਤੁਹਾਡਾ?
ਅਵਤਾਰ ਸਿੰਘ ਜੀ।
ਕਿੱਥੋਂ ਪਤਾ ਲੱਗਦਾ, ਕਿੰਨੀ ਕੁ ਦੂਰੋਂ ਪਤਾ ਲੱਗ ਗਿਆ ਸੀ ਕਿ ਅੱਗ ਆ ਗਈ, ਆਪਾਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ?
ਇਸ ਤੋਂ ਇੱਥੋਂ ਤਿੰਨ ਕਿਲੋਮੀਟਰ ਆ ਲਗਭਗ ਸਾਧੂ ਵਾਲਾ ਪਿੰਡ, ਜਿੱਥੇ ਅੱਗ ਲੱਗੀ ਸੀਗੀ। ਤੇ ਮੈਂ ਪਿੰਡ ਤੂੜੀ ਲਾਹੁਣ ਗਿਆ ਹੋਇਆ ਸੀ ਟਰਾਲੀ, ਮੈਂ ਉੱਥੋਂ ਦੇਖਿਆ ਤੇ ਮੈਸੇਜ ਪਾਤਾ ਗਰੁੱਪ 'ਚ ਕਿ ਅੱਗ ਲੱਗ ਗਈ ਆ। ਤੇ ਸਿਰਫ ਪੰਜ ਮਿੰਟ ਵੀ ਨਹੀਂ ਗਿਣਤੀ ਦੇ ਲੱਗੇ ਜਦੋਂ ਅੱਗ ਘਰਾਂ ਤੱਕ ਪਹੁੰਚ ਗਈ। ਇੰਨੀ ਜ਼ਿਆਦਾ ਤੇਜ਼ ਹਨੇਰ ਸੀਗਾ, ਇੰਨੀ ਤਾਜ਼ੀ, ਬਹੁਤ ਹੀ ਜ਼ਿਆਦਾ, ਜਿੰਨਾ ਵੀ ਤੁਸੀਂ ਕਹਿ ਸਕੋ ਇੰਨਾ ਕਹਿਰ ਹੋਇਆ ਵਾ।
ਕੁਝ ਨਹੀਂ ਸਮਝ ਲੱਗਾ ਕਿ ਬਣ ਕੀ ਗਿਆ ਇੱਥੇ।
ਘਰ ਨੂੰ ਕਿਵੇਂ ਬਚਾਇਆ ਬਈ ਆਲੇ ਦੁਆਲੇ ਤੋਂ?
ਘਰ ਨੂੰ ਬਸ ਆਪਦੀ ਜਾਨ ਬਚਾਈ, ਹੋਰ ਕੋਈ ਕੁਝ ਨਹੀਂ ਸਮਝ ਲੱਗਾ ਕਿ ਬਣ ਕੀ ਗਿਆ ਇੱਥੇ।
ਹੂੰ।
ਮਹਾਰਾਜ ਵੱਲੋਂ ਹੀ ਬਚ ਗਏ ਆ। ਇੱਕ ਵੀਰ ਆਇਆ ਸੀ ਇੱਥੇ, ਆਪਣਾ ਗੁਆਂਢੀ ਆ, ਸਾਨੂੰ ਬਚਾਉਣ ਆਇਆ ਸੀ ਕਿ ਕੋਈ ਨਹੀਂ, ਅਸੀਂ ਅੰਦਰ ਸੇਫ ਆ, ਕੋਈ ਨਹੀਂ ਚੱਕਰ ਨਹੀਂ ਗਾ, ਪਰ ਸਾਨੂੰ ਵਿਚਾਰਾ ਬਚਾਉਂਦਾ ਬਚਾਉਂਦਾ ਆਪ ਝੁਲਸ ਗਿਆ ਇਹ ਬਹੁਤ।
ਆਵੇ ਆਪ।
ਅੱਛਾ, ਤੁਹਾਨੂੰ ਇਹ ਆਵਾਜ਼ ਮਾਰਨ ਆਏ ਸੀਗੇ ਕਿ ਤੁਸੀਂ ਬਾਹਰ ਚਲੇ ਜਾਓ।
ਹਾਂਜੀ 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 ਹਾਂਜੀ।
ਹੂੰ।
ਅਸੀਂ ਕਿਹਾ ਨਹੀਂ, ਅਸੀਂ ਘਰ ਨਹੀਂ ਛੱਡ ਸਕਦੇ ਕਿ ਕੋਈ ਚੱਕਰ ਨਹੀਂ ਗਾ, ਜਾਨ ਜਾਂਦੀ ਜਾਵੇ, ਘਰ ਨਹੀਂ ਛੱਡ ਸਕਦੇ ਕਿ ਜੋ ਹੋਊਗਾ ਦੇਖੀ ਜਾਊਗੀ, ਪਰ ਇਹ ਵਿਚਾਰਾ ਝੁਲਸ ਗਿਆ ਵਾ।
ਕੌਣ ਕੌਣ ਸੀ ਬਾਈ ਘਰ ਚ ਉਸ ਵੇਲੇ ਪਰਿਵਾਰ ਚ?
ਮੈਂ ਤੇ ਮੰਮੀ ਸੀਗੇ।
ਦੋਵੇਂ ਹੀ ਸੀਗੇ।
ਹਾਂਜੀ।
ਤੇ ਆਲੇ ਦੁਆਲੇ ਕੋਸ਼ਿਸ਼ ਕੀਤੀ ਟਰੈਕਟਰ ਟਰੂਕਟਰ ਚਲਾ ਕੇ ਕਿ ਚਲੋ?
ਬਹੁਤ। ਹਾਂਜੀ, ਪਹਿਲਾਂ ਟਰੈਕਟਰ ਦੇ ਆਲੇ ਦੁਆਲੇ ਗੇੜੇ ਲਾਏ, ਪਰ ਨਹੀਂ ਕੋਈ ਜ਼ੋਰ ਨਹੀਂ ਚੱਲਿਆ ਗਾ।
ਹੂੰ। ਖੜੀ ਫਸਲ ਕਿੰਨੀ ਸੀ ਬਾਈ ਤੁਹਾਡੀ?
ਆਪਣੇ ਨਾਲ ਖੜਾ ਸੀ, ਤੂੜੀ ਬਣਦੀ ਪਈ ਸੀ, ਮਸ਼ੀਨ ਚੱਲਦੀ ਪਈ ਸੀਗੀ।
ਹੂੰ।
ਸੱਤ ਕਿੱਲੇ ਨਾੜਾ ਜਿਹਾ ਖੜਾ ਹੋਇਆ ਸੀਗਾ, ਪੰਦਰਾਂ ਟਰਾਲੀਆਂ ਤੂੜੀ ਦੀਆਂ ਸੀ ਜਿਹੜੀਆਂ ਵਿੱਚ ਹੀ ਸੜ ਗਈਆਂ।
ਜਿਹੜੀ ਜਿਹੜੀ ਬਣਾ ਕੇ ਰੱਖ ਲਈ ਸੀ ਪੰਦਰਾਂ ਟਰੱਕ।
ਹਾਂਜੀ ਹਾਂਜੀ, ਪੰਦਰਾਂ ਟਰਾਲੀਆਂ ਮਸ਼ੀਨ ਚੱਲੀ ਜਾਂਦੀ ਸੀ ਤੇ ਪੰਦਰਾਂ ਟਰਾਲੀਆਂ ਬਣ ਗਈਆਂ ਸੀਗੀਆਂ, ਜਿਹਨੂੰ ਅੱਗ ਪੈ ਗਈ ਉਹ ਸਾਰੀ ਸਾਰੀ ਸੜ ਗਈ।
ਹੂੰ। ਹੂੰ। ਤਾਂ ਤੁਹਾਡੇ ਵੀ ਬਾਈ ਆਲੇ ਦੁਆਲੇ ਖੇਤ ਨੇ ਤੁਹਾਡੇ?
ਹਾਂਜੀ, ਆ ਸਾਹਮਣੇ ਘਰ ਆ ਜੀ ਮੇਰਾ।
ਅੱਛਾ, ਉਹ ਘਰ ਉਹ ਘਰ ਤੁਹਾਡਾ?
ਹਾਂਜੀ।
ਬਾਈ ਹੋਰੀ ਦੱਸ ਰਹੇ ਸੀ ਕਿ ਜਦੋਂ ਇਹ ਚੱਲ ਰਿਹਾ ਸੀ ਇੱਥੇ ਕੋਈ ਚਸ਼ਮਦੀਦ ਸੀਗੇ ਜਿਹੜੇ ਕਹਿ ਰਹੇ ਸੀਗੇ ਕਿ ਅਸੀਂ ਚੀਕਾਂ ਮਾਰਦੇ ਹੋਏ ਬੱਚੇ ਸੁਣਾਈ ਦਿੱਤੇ ਉਸ ਵੇਲੇ।
ਹਾਂਜੀ, ਆਹੀ ਚੀਕਾਂ ਮਾਰਦੇ ਬਚੇ ਆ, ਸਾਨੂੰ ਪਤਾ ਲੱਗਾ ਵੀ ਮੌਕੇ 'ਤੇ ਅੱਗ ਆ ਗਈ ਆ ਘਰ ਦੇ ਕੋਲੇ।
ਹੂੰ।
ਅਤੇ ਜਦੋਂ ਤੱਕ ਮੈਂ ਕੁਛ ਕਰ ਨਹੀਂ ਸਕਿਆ, ਮਤਲਬ ਕਿ ਨਾ ਟਰੈਕਟਰ ਕੱਢ ਸਕਿਆ, ਨਾ ਕਿਸੇ ਪਾਸੇ ਭੱਜ ਸਕਿਆ।
ਹੂੰ।
ਫਿਰ ਅਸੀਂ ਘਰ ਦੇ ਵਿੱਚ ਹੀ ਲੁੱਕ ਗਏ ਹਾਂ ਜੀ।
ਅੰਦਰ ਅੰਦਰ ਕਮਰਿਆਂ 'ਚ ਲੋਕ।
ਅੰਦਰ ਲੁੱਕ ਗਏ ਆ ਜੀ। ਇੱਕ ਛੋਟਾ ਬੱਚਾ ਸੀ, ਘਰ ਵਾਲੀ ਸੀ ਅਤੇ ਮੰਮੀ ਸੀ ਮੇਰੇ।
ਹਾਂ
ਹਾਂਜੀ। ਅਤੇ
ਬਾਈ, ਅੰਦਰੋਂ ਤਾਂ ਅੰਦਰੋਂ ਵੀ ਫਿਰ ਉਹ ਤਾਂ ਕੰਧਾਂ ਤਪ ਗਈਆਂ ਹੋਣੀਆਂ ਅੰਦਰੋਂ ਬਹੁਤ ਤੇ।
ਨਹੀਂ ਜੀ, ਅਸੀਂ ਬਾਹਰ ਬਾਹਰ ਲਾ ਕੇ ਇੱਧਰਲੀ ਸਾਈਡ ਖੜ੍ਹ ਗਏ। ਜਦੋਂ ਅੱਗ ਉੱਥੇ ਠੰਡੀ ਹੋਈ ਅਤੇ ਇੱਧਰਲੀ ਸਾਈਡ ਅੱਗ ਆ ਗਈ, ਫਿਰ ਅਸੀਂ ਅੰਦਰ ਲੁੱਕ ਗਏ ਜੀ ਜਾ ਕੇ।
ਹਾਂ,
ਜਦੋਂ ਅੱਗ ਬਿਲਕੁਲ ਹੀ ਠੰਡੀ ਹੋ ਗਈ, ਮੱਚ ਗਿਆ ਸਾਰਾ ਨਾੜ, ਫਿਰ ਅਸੀਂ ਬਾਹਰ ਨਿਕਲੇ। ਮੈਂ ਬੜੀ ਮੁਸ਼ਕਲ ਬੜੀ ਮੁ ਮੌਕਾ ਨਹੀਂ ਮਿਲਿਆ ਜੀ ਬਾਹਰ ਜਾਣ ਦਾ, ਭੱਜਣ ਦਾ ਮੌਕਾ ਨਹੀਂ ਮਿਲਿਆ।
ਬਾਹਰ ਭੱਜਣ ਦਾ, ਬਾਹਰ ਜਾਣ ਦਾ ਹੀ ਕਿਉਂਕਿ ਪਰ ਜੇ ਨਿਕਲਦੇ ਵੀ ਜੇ ਨਿਕਲਦੇ ਵੀ ਤਾਂ ਕਿੱਧਰ ਜਾਂਦੇ? ਇੱਕ ਵਾਰ ਇਧਰੋਂ ਅਮਨ ਤਸਵੀਰ ਦਿਖਾਓ। ਇਹ ਇਹ ਸਾਹਮਣੇ ਘਰ ਦੀ ਗੱਲ ਕਰ ਰਹੇ ਆ ਵੀਰ ਜੀ। ਜੇ ਮੰਨ ਲਓ ਉੱਥੋਂ ਨਿਕਲਦੇ ਵੀ, ਘਰੋਂ ਨਿਕਲਣ ਦੀ ਕੋਸ਼ਿਸ਼ ਵੀ ਕਰਦੇ ਤਾਂ ਕਿੱਧਰ ਦੀ ਜਾਂਦੇ? ਸਾਰੇ ਪਾਸੇ ਹੀ ਤਾਂ ਸਾਰੇ ਪਾਸੇ ਹੀ ਕਹਿ ਲਓ ਕਿ ਬਾਰੂਦ ਸੀ ਇੱਕ ਤੇ ਇੱਕ ਤਰੀਕੇ ਦਾ। ਜਦੋਂ ਪਿੱਛੋਂ ਅੱਗ ਆ ਰਹੀ ਹੈ, ਸਾਰੇ ਪਾਸੇ ਬਰੂਦ ਆ, ਭੱਜ ਭੱਜਦੇ ਵੀ ਕਿੱਧਰ? ਇਹ ਕਹਿ ਲਓ ਕਿ ਇਹ ਤਾਂ ਵਾਹਿਗੁਰੂ ਮਿਹਰਬਾਨ ਸੀਗਾ ਕਿ ਪਰਿਵਾਰ।
ਹਾਂਜੀ, ਮਿਹਰਬਾਨ ਸੀ ਬਈ ਜਿਹੜੇ ਬਚ ਗਏ। ਅਸੀਂ ਸਮਝਦਾਰੀ ਨਾਲ ਕੰਮ ਲੈ ਲਿਆ ਉੱਥੇ। ਜੇ ਅਸੀਂ ਭੱਜ ਜਾਂਦੇ ਤਾਂ ਵਿੱਚ ਹੀ ਸੜ ਜਾਣਾ ਸੀ ਅਸੀਂ।
ਹੂੰ।
ਹਾਂਜੀ।
ਲਗਭਗ ਭੱਗ ਇੱਥੇ ਛੇ ਸੱਤ ਮਸ਼ੀਨਾਂ ਚੱਲਦੀਆਂ ਪਈਆਂ ਸੀ, ਜਿਨ੍ਹਾਂ ਨੂੰ ਮਸਾਂ ਹੀ ਕੱਢਿਆ ਆਹ ਸ਼ੈਲਰ ਨੇ ਬਚਾ ਲਿਆ ਜੋ ਬਚਾਇਆ ਵਾ ਮਸ਼ੀਨਾਂ ਨੂੰ, ਟਰੈਕਟਰ ਜਿੰਨੇ ਬਚੇ ਆ ਸ਼ੈਲਰ ਕਰਕੇ ਬਚਾਅ ਹੋ ਗਿਆ ਵਾ।
ਹਾਂ,
ਨਹੀਂ ਹਾਂਜੀ, ਸ਼ੈਲਰ ਦੇ ਅੰਦਰ ਲਾ ਤੇ, ਨਹੀਂ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ ਇੱਥੇ, ਟਰੈਕਟਰ ਮਸ਼ੀਨਾਂ ਵਿੱਚ ਹੀ ਸੜ ਜਾਣੇ ਸੀ।
ਟੇਲਰ ਦੇ ਅੰਦਰ ਲਾਤੇ ਲੈ ਜਾ।
ਅੱਗ ਨੇ ਤੇ ਚਾਰੇ ਪਾਸੇ ਤੋਂ ਘੇਰਾ ਪਾ ਲਿਆ ਸੀਗਾ।
ਹੂੰ।
ਪਹਿਲਾਂ ਅੱਗ ਸਾਰੀ ਇੱਧਰ ਦੀ ਲੰਘੀ ਆ, ਫਿਰ ਹਵਾ ਚੇਂਜ ਹੋ ਗਈ, ਫਿਰ ਇੱਧਰ ਨੂੰ ਹੋ ਗਈ। ਸਾਰੀਆਂ ਮਸ਼ੀਨਾਂ ਇੱਥੇ ਨੇੜੇ ਨੇੜੇ ਚੱਲਦੀਆਂ ਪਈਆਂ ਸੀ। ਸ਼ੈਲਰ ਕਰਕੇ ਬਚਾਅ ਹੋ ਗਿਆ ਜਿੰਨਾ ਟਰੈਕਟਰਾਂ ਮਸ਼ੀਨਾਂ ਦਾ ਬਚਾਅ ਆ, ਨਹੀਂ ਸਭ ਵਿੱਚ ਝੁਲਸ ਜਾਣੇ ਸੀ।
ਹੂੰ। ਹੂੰ।
ਬੰਦਿਆਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀਗਾ, ਅੱਗ ਦੀ ਸਪੀਡ ਹੀ ਇੰਨੀ ਜ਼ਿਆਦਾ ਸੀਗੀ।
ਆਪਾਂ ਹੁਣ ਵੀ ਜੇਕਰ ਸਮਝੀਏ ਤਾਂ ਹਵਾ ਹੁਣ ਵੀ ਤੇਜ਼ ਚੱਲ ਰਹੀ ਹੈ। ਇੱਥੋਂ ਇੱਕ ਵਾਰ ਇੱਥੋਂ ਇੱਥੋਂ ਇੱਕ ਵਾਰ ਆਈਡੀਆ ਲਵਾਉਣ ਵਾਸਤੇ ਆਹ ਦਰਖਤ ਤੋਂ ਦੇਖੋ ਕਿ ਜਿੰਨੀ ਕੁ ਆਹ ਹਵਾ ਚੱਲ ਰਹੀ ਹੈ, ਇਹ ਸ਼ਾਇਦ ਉਸ ਵੇਲੇ ਉਸ ਦੀ ਸਪੀਡ ਇਸ ਤੋਂ ਵੀ ਤੇਜ਼ ਸੀ
ਆ ਇੰਨੀ ਹਵਾ ਹੀ ਚੱਲਦੀ ਪਈ।
ਬਿਲਕੁਲ ਜੀ, ਜਦੋਂ ਅੱਗ ਲੱਗ
ਜਿੰਨੀ ਆਹ ਤਾਂ ਚੱਲ ਰਹੀ ਹੈ। ਜੇਕਰ ਤੁਸੀਂ ਇਹ ਸਮਝੋ ਕਿ ਜੇਕਰ ਹੁਣ ਅੱਗ ਲੱਗੀ ਹੋਵੇ ਤਾਂ ਕੰਟਰੋਲ ਹੁਣ ਵੀ ਨਹੀਂ ਹੋਣਾ, ਕਿਉਂਕਿ ਇੰਨੀ ਹਵਾ 'ਚ ਨਹੀਂ ਹੋਣਾ। ਜੇ ਇਸ ਤੋਂ ਡਬਲ ਸਪੀਡ ਦੇ ਨਾਲ ਹਵਾ ਆ ਰਹੀ ਹੈ ਤਾਂ ਉਹ ਉਹ ਤਾਂ ਕੰਟਰੋਲ ਹੋਣਾ ਹੀ ਕਿਵੇਂ ਹੈ? ਉਹ ਤਾਂ ਬਹੁਤ ਮੁਸ਼ਕਲ ਸੀ।
ਬਿਲਕੁਲ ਜੀ, ਜਦੋਂ ਅੱਗ ਲੱਗ ਜਾਂਦੀ ਆ ਸਪੀਡ ਦੁੱਗਣੀ ਹੋ ਜਾਂਦੀ ਆ ਹਵਾ ਨਾਲ।
ਹੂੰ ਹੂੰ
ਬਹੁਤ ਜ਼ਿਆਦਾ ਕਹਿਰ ਹੋ ਗਿਆ, ਕੁਝ ਨਹੀਂ ਕਹਿ ਸਕਦੇ ਇਸ ਦੇ ਬਾਰੇ ਤਾਂ, ਜੋ ਰੱਬ ਨੇ ਕੀਤਾ।
ਇਹਦੇ ਇਹਦੇ ਆਲੇ ਦੁਆਲੇ ਕਿੰਨੇ ਕਿਲੋਮੀਟਰ ਤੱਕ ਹੋਊਗਾ ਅੰਦਾਜ਼ਾ ਤੁਹਾਡੇ? ਪੰਜ ਛੇ ਕਿਲੋਮੀਟਰ ਆਲੇ ਦੁਆਲੇ ਜੇਕਰ ਨਿਗਾਹ ਮਾਰਾਂਗੇ, ਦੇਖੋ ਕਿ ਇਧਰ ਮੈਂ ਕਈ ਪਿੰਡ ਨੇ।
ਇਹ ਛੇ ਕਿਲੋਮੀਟਰ ਦੀ ਚੜਾਈ ਦੇ ਵਿੱਚ,
ਛੇ ਕਿਲੋਮੀਟਰ।
ਛੇ
ਛੇ ਕਿਲੋਮੀਟਰ ਦੀ ਚੜਾਈ ਦੇ ਵਿੱਚ ਅੱਗ ਜਾਂਦੀ ਸੀਗੀ।
ਛੇ ਕਿਲੋਮੀਟਰ।
ਹਾਂਜੀ
ਅੱਠ ਦਸ ਕਿਲੋਮੀਟਰ ਇਹ ਪੰਦਰਾਂ ਕਿਲੋਮੀਟਰ ਲੈ ਕੇ ਗਈ ਅੱਗੇ
ਹਾਂਜੀ। ਬਾਕੀ।
ਤਲਵੰਡੀ ਤੋਂ ਲੈ ਕੇ ਜੀਰੇ ਦੇ ਅੱਧ ਤੱਕ ਅੱਗ ਪਹੁੰਚ ਗਈ ਆ, ਇੰਨਾ ਕਹਿਰ ਹੋਇਆ ਵਾ।
ਰੁਕੀ ਕਿੱਥੇ ਜਾ ਕੇ, ਕਿਵੇਂ ਕੰਟਰੋਲ ਹੁੰਦਾ?
ਬਈ ਇਹ ਅੱਗ ਜਿਹੜੀ ਸਾਧੂ ਵਾਲੇ ਤੋਂ ਚੱਲੀ ਸੀਗੀ, ਜਿਵੇਂ ਵੀਰਾ ਦੱਸੀ ਜਾਂਦੇ, ਛੇ ਕਿਲੋਮੀਟਰ ਦੇ ਏਰੀਆ ਦਾ ਇਹਨੇ ਕਵਰ ਕੀਤਾ ਤੇ ਅੱਠ ਤੋਂ ਦਸ, ਦਸ ਪੰਦਰਾਂ ਕਿਲੋਮੀਟਰ ਇਹ ਮਈਆਂ ਵਾਲੇ ਜਾ ਕੇ ਰੁਕੀ। ਮਈਆਂ ਵਾਲੇ ਤੋਂ ਵੀ ਗਾਂਹ ਮਨਸੂਰਵਾਲ ਤੱਕ, ਉੱਥੋਂ ਤੱਕ ਅੱਗ ਗਈ। ਇਹ ਅੱਗ ਰੁਕਣ ਦਾ ਵੀਰੇ ਲੋਕ ਪਹੁੰਚ ਗਏ ਸੀ ਮੌਕੇ ਤੇ, ਲੋਕਾਂ ਨੇ ਬਹੁਤ ਕੋਸ਼ਿਸ਼ ਕੀਤੀ ਵੀ ਅਸੀਂ ਆਹ ਸੋਢੀ ਵਾਲੇ ਪਿੰਡ ਨੂੰ ਬਚਾ ਲਈਏ, ਪਰ ਬਚ ਬਚਾ ਨਹੀਂ ਸਕੇ।
ਬਚਾ ਨਹੀਂ ਸਕੇ।
ਅਸੀਂ ਜਿਹੜੇ ਕੁਛ ਵੀ ਨਹੀਂ ਬਚਿਆ ਬਈ।
ਸੋਢੀ ਵਾਲੇ ਦਾ ਤਾਂ ਕੁਝ ਵੀ ਨਹੀਂ ਬਚਿਆ।
ਅਸੀਂ ਕੋਸ਼ਿਸ਼ ਬਹੁਤ ਕੀਤੀ ਵੀ ਇੱਥੋਂ ਲੋਕਾਂ ਦਾ ਵੀ ਅਸੀਂ ਇੱਥੇ ਬਚਾਈਏ, ਪਰ ਅੱਗ ਹੀ ਐਡੀ ਕੁ ਭਿਆਨਕ ਸੀ। ਅੱਗ ਵਾਵਰੋਲੇ ਬਣਦੇ ਸੀ, ਭਮੀਰੀਆਂ ਬਣ ਬਣ ਕੇ ਅੱਗ, ਜਿਵੇਂ ਪੂਰਾ ਤਾਂਡਵ ਕੋਈ ਨੱਚ ਰਿਹਾ ਨਾ ਵਿੱਚ, ਕੋਈ ਦੈਤ ਨੱਚ ਰਿਹਾ, ਇਦਾਂ ਸੀ ਅੱਗ। ਅੱਗ ਟੱਪਦੀ ਸੀਗੀ ਦਸ ਕਿਲੋ ਦਸ ਫੁੱਟ ਉੱਧਰ ਜਾ ਵੜਦੀ, ਦਸ ਫੁੱਟ ਵੀਹ ਫੁੱਟ ਐਂ ਜਾ ਵੜਦੀ ਸੀ, ਪੂਰੀਆਂ ਭਮੀਰੀਆਂ ਦੇ ਵਿੱਚ ਦੇ ਅੱਗ ਸੀਗੀ। ਜਦੋਂ ਫਿਰ ਗਾਂਹ ਨਹਿਰ ਪੈਂਦੀ ਇੱਕ, ਉਹ ਨਹਿਰ ਤੇ ਸਾਰੇ ਲੋਕਾਂ ਨੇ ਉਹ ਨਹਿਰ ਦੀ ਪਟੜੀ ਵਾਹਤੀ।
ਹੂੰ
ਨਹਿਰ ਦੀ ਪਟੜੀ ਜਦੋਂ ਵਾਹੀ, ਲੋਕ ਮੌਕੇ ਤੇ ਮੌਜੂਦ ਆ ਗਏ, ਮਈਆਂ ਵਾਲੇ ਦੇ ਨੌਜਵਾਨ ਆ ਗਏ, ਵਕੀਲਾਂ ਵਾਲੇ ਦੇ ਨੌਜਵਾਨ ਆ ਗਏ, ਰਟੌਰ ਰੋਈ ਦੇ, ਸੋਢੀ ਵਾਲੇ ਦੇ, ਜਾਂ ਪਾਸੇ ਘੱਟੋ ਘੱਟ ਵੀਹ ਪਿੰਡ ਆ ਗਏ। ਉਹ ਵੀਹਾਂ ਪਿੰਡਾਂ ਨੇ ਆਣ ਕੇ ਇੱਥੇ ਸਹਿਯੋਗ ਕੀਤਾ, ਅੱਗ ਤੇ ਕੰਟਰੋਲ ਕੀਤਾ। ਮੱਦਭਾਗਾ ਗੱਲ ਆ ਬਈ, ਅੱਜ ਇੱਕ ਆਦੇ ਨੌਜਵਾਨ ਵੀ ਉਹਦੀ ਡੈਥ ਹੋਈ ਆ ਤੇ ਇੱਕ ਹੋਰ ਜੇਰੇ ਇਲਾਜ ਆ, ਸ਼ਾਇਦ ਸਾਨੂੰ ਪਤਾ ਲੱਗਾ ਵੀ ਉਹ ਵੀ ਔਖਾ ਹੀ ਆ ਉਹਦਾ ਵੀ, ਹਨਾ। ਚਾਰ ਬੰਦੇ ਝੁਲਸੇ ਆ, ਇਹ ਵੀ ਝੁਲਸੇ, ਇੱਕ ਵੀਰ ਮੰਜੇ ਤੇ ਘਰੇ ਪਿਆ। ਬਹੁਤ ਬਹੁਤ ਜ਼ਿਆਦਾ ਮੰਦਭਾਗਾ ਜੀਰੇ ਦੇ ਵਿੱਚ। ਇਹੋ ਜਿਹਾ ਮੰਜ਼ਰ ਅਸੀਂ ਅੱਜ ਤਿੱਕਰ ਨਹੀਂ ਦੇਖਿਆ। ਅਸੀਂ ਤਾਂ ਕੀ ਦੇਖਣਾ, ਚਲੋ ਅਸੀਂ ਸਾਡੀ ਛੋਟੀ ਉਮਰ, ਸਾਡੇ ਬਜ਼ੁਰਗਾਂ ਨੇ ਵੀ ਨਹੀਂ ਦੇਖਿਆ। ਅੱਜ ਆਹ ਵੀਰ ਅਸੀਂ ਸਾਰੇ ਜਾਣੇ ਇਕੱਠੇ ਹੋਏ ਆ, ਇਕੱਠੇ ਹੋ ਕੇ ਪਿੰਡਾਂ ਦੇ ਵਿੱਚ ਜਾ ਰਹੇ ਆ, ਲੋਕਾਂ ਨੂੰ ਮਦਦ ਦੀ ਅਪੀਲ ਕਰ ਰਹੇ ਆ ਤੇ ਅਸੀਂ ਗਾਂਹ ਜੋ ਬਾਬੇ ਨੇ ਸੇਵਾ ਲਾਈ ਅਸੀਂ ਜ਼ਰੂਰ ਕਰਾਂਗੇ।
ਆਹ ਦੇਖੋ ਕਿ ਉਹ ਨਾ ਜਿਹੜਾ ਆ ਆ ਘਰ ਦੇ ਅੰਦਰ ਹੈ, ਆ ਜਿਹੜੀ ਨਿੰਮ ਤੁਹਾਨੂੰ ਅੱਗੇ ਦਿਖਾਈ ਦੇ ਰਹੀ ਹੈ, ਘਰ ਦੇ ਅੰਦਰ ਹੈ। ਤੁਸੀਂ ਦੇਖੋ ਕਿ ਪੂਰਾ ਘਰ ਅੱਗ ਨੇ ਕਵਰ ਕੀਤਾ ਹੋਣਾ ਉਸ ਵੇਲੇ।
ਪੰਜਾਹ ਪੰਜਾਹ ਫੁੱਟ ਘਰ ਦੀ ਚੌੜਾਈ ਹੈ, ਸਾਰਾ ਘਰ ਅੱਗ ਦੀ ਲਪੇਟ 'ਚ ਹੋਊਗਾ।
ਹਾਂਜੀ ਹਾਂਜੀ, ਉੱਥੋਂ ਤੱਕ। ਹਾਂਜੀ, ਸਾਰਾ ਘਰ ਪੰਜਾਹ ਫੁੱਟ ਦੀ ਚੜਾਈ 'ਚ ਸਾਰਾ ਘਰ ਹੀ ਅੱਗ ਦੀ ਲਪੇਟ 'ਚ ਸੀਗਾ।
ਹਾਂ, ਕਿਉਂਕਿ ਦੇਖੋ, ਸਮਝੋ ਨਾ ਇਸ ਗੱਲ ਨੂੰ ਕਿ ਸਾਰੀ ਦੀ ਸਾਰੀ ਨਿੰਮ ਇਸ ਵੇਲੇ ਸੜੀ ਹੋਈ ਹੈ। ਜੇ ਉੱਥੋਂ ਤੱਕ ਅੱਗ ਗਈ ਹੈ ਤੇ ਜੇਕਰ ਕੋਈ ਕੋਈ ਬੰਦਾ ਇਸ ਦੀ ਲਪੇਟ ਦੇ ਵਿੱਚ ਆ ਜਾਂਦਾ ਤਾਂ ਉਹਦਾ ਕਿੱਡਾ ਵੱਡਾ ਨੁਕਸਾਨ ਹੋਣਾ ਸੀ। ਤੁਸੀਂ ਸਮਝੋ ਕਿ ਉਸ ਵੇਲੇ ਦੇ ਹਾਲਾਤ ਕਿਸ ਤਰ੍ਹਾਂ ਦੇ ਹੋਣਗੇ। ਇਹੀ ਪਿੰਡ ਆ ਬਾਈ ਜੀ ਤੁਹਾਡਾ?
ਹਾਂਜੀ, ਇਹੀ ਪਿੰਡ ਆ ਬਾਈ ਜੀ।
ਕੁਛ ਵੀ ਨਹੀਂ ਬਚਿਆ ਬਾਈ ਸੋਢੀ ਵਾਲੇ 'ਚ?
ਨਾ ਜੀ ਬਾਈ, ਤੁਹਾਡੇ ਸਾਹਮਣੇ ਹੀ ਆ, ਤੁਸੀਂ ਵੇਖ ਲਓ ਵੀ ਆਲਾ ਦੁਆਲਾ ਕੋਈ ਚੀਜ਼ ਨਹੀਂ ਬਚੀ, ਕੋਈ ਜੀਵ ਜੰਤੂ ਜੋ ਸਭ ਮਰ ਗਏ ਜੀ। ਮੱਝਾਂ ਮੁੱਝਾਂ ਵੀ ਝੁਲਸ ਗਈਆਂ, ਬਹੁਤ ਬੁਰਾ ਹਾਲ ਰਿਹਾ। ਦੋ ਮੁੰਡੇ।
ਅੱਛਾ, ਡੰਗਰਾਂ ਦਾ ਵੀ ਨੁਕਸਾਨ ਹੋਇਆ?
ਹਾਂਜੀ, ਡੰਗਰਾਂ ਨੂੰ ਵੀ ਸੇਕ ਸੁੱਕ ਲੱਗ ਗਿਆ ਕਾਫੀ ਪਿਆ ਉਹ ਚੀਜ਼ ਨਾਲ, ਕਿਉਂਕਿ ਤੁਸੀਂ ਆਪ ਹੀ ਸਮਝਦਾਰ ਹੋ ਵੀ ਜਿੰਨੀ ਅੱਗ ਆਈ ਘਰਾਂ ਦੇ ਵਿੱਚ ਹੀ ਹੁੰਦੇ ਪਸ਼ੂ, ਉਹਨਾਂ ਨੂੰ ਭਜਾ ਵੀ ਨਹੀਂ ਸਕਦੇ ਸੀ ਕਿਤੇ ਜੀ। ਹਾਂਜੀ, ਬਹੁਤ ਬੁਰਾ ਹਾਲ ਹੈ ਜੀ। ਸਾਡੀ ਤਾਂ ਇਹੀ ਆ ਹੁਣ ਐਨ ਆਰ I ਵੀਰਾਂ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਪਿੰਡ ਵੱਲ, ਸਾਡੇ ਪਿੰਡ ਵੱਲ ਕੋਈ ਸਹਿਯੋਗ ਕਰਨ, ਕਿਉਂਕਿ ਸਰਕਾਰਾਂ ਨੂੰ ਅਸੀਂ ਟੈਕਸ ਪੇਅਰ ਤਾਂ ਹੈਗੇ ਆ, ਪਰ ਸਰਕਾਰਾਂ ਆਪਦਾ ਢਿੱਡ ਭਰਨ ਜੋਗੀਆਂ ਹੀ ਨੇ ਜੀ। ਸਾਡੇ ਕੋਈ ਵੀ ਇੱਥੇ ਕੋਈ ਆਮ ਆਦਮੀ ਪਾਰਟੀ ਦਾ ਤੇ ਵੀ ਆਏ ਨਹੀਂ, ਸਰਪੰਚ ਪੰਚ ਹੈਗੇ ਆ, ਪਰ ਕੋਈ ਨਹੀਂ ਵੜਿਆ ਸਾਡੇ ਕੋਲੇ, ਵੀ ਕਿਸੇ ਨੇ ਆ ਕੇ ਹੌਸਲਾ ਵੀ ਨਹੀਂ ਦਿੱਤਾ ਵੀ ਵੀ ਅਸੀਂ ਕੋਈ ਸੋਚਾਂਗੇ ਤੁਹਾਡੇ ਬਾਰੇ ਜਾਂ ਕਿਵੇਂ ਕੁਛ ਵੀ।
ਬਿਲਕੁਲ, ਫਰਜ਼ ਤਾਂ ਬਣਦਾ ਸਾਰੇ ਲੀਡਰਾਂ ਦਾ ਜਿਹੜੇ ਆਉਂਦੇ ਨੇ।
ਹਾਂਜੀ।
ਇਹ ਵੀਰ, ਤੁਸੀਂ ਐਨ ਆਰ ਆਈ ਹੋ?
ਹਾਂਜੀ ਹਾਂਜੀ, ਆਪਣਾ ਪਿੰਡ ਵਕੀਲਾਂ ਵਾਲਾ ਜੀ।
ਵਕੀਲਾਂ ਵਾਲਾ।
ਹਾਂਜੀ।
ਫਰਜ਼ ਬਣਦਾ ਬਈ ਐਨ ਆਰ ਆਈ ਦਾ, ਕਿਉਂਕਿ ਐਨ ਆਰ ਆਈ ਪਹਿਲਾਂ ਵੀ ਬਹੁਤ ਖੜਦੇ ਨੇ ਪੰਜਾਬ ਦੇ ਨਾਲ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਕਈ ਤਾਂ ਪਿੰਡ ਹੀ ਗੋਦ ਲਏ ਹੋਏ ਨੇ ਉਹਨਾਂ ਨੇ, ਮੁੰਡਿਆਂ ਨੇ, ਕਈਆਂ ਨੇ ਵੀ ਕਿ ਬਈ ਅਸੀਂ ਡਿਵੈਲਪਮੈਂਟ ਕਰਾਂਗੇ, ਸਰਕਾਰ ਕਰੇ ਨਾ ਕਰੇ। ਕੀ ਅਪੀਲ ਕਰਦੇ ਹੋ ਆਪਣੇ ਸਾਥੀਆਂ ਨੂੰ? ਮੁੱਢਲੇ ਤੌਰ ਤੇ ਫਰਜ਼ ਬਣਦਾ ਕਿ ਜੇ ਲੋਕਾਂ ਦਾ ਹੁਣ ਸਾਥ ਦਿੱਤਾ ਜਾਵੇ।
ਪਹਿਲਾਂ ਤਾਂ ਬਾਈ ਅਸੀਂ ਇਹ ਕਹਿੰਦੇ ਆ ਵੀ ਜਿਹੜੀ ਅੱਗ ਆਈ ਹੈ ਯਾਰ, ਪਤਾ ਨਹੀਂ ਕਾਹਦਾ ਰੂਪ ਧਾਰ ਕੇ ਆਈ ਆ, ਪਤਾ ਨਹੀਂ ਕੀ ਕਾਲ ਬਣ ਕੇ ਆਇਆ, ਜਿਹੜਾ ਵੀ ਉਹਨੇ ਇਹ ਸੋਚਿਆ ਵੀ ਜਿਹੜੇ ਤਿੰਨ ਚਾਰ ਪਿੰਡ ਆ ਮੈਂ ਤਾਂ ਮਲੀਆ ਮੇਟ ਕਰ ਦੇਣਾ ਇਹਦਾ, ਹਨਾ। ਵੀ ਮਤਲਬ ਜਿਹੜੇ ਲੋਕ ਵੀ ਆਪਦੀ ਜਾਨ ਬਚਾਈ ਲੋਕਾਂ ਨੇ ਵੀ ਅੰਦਰ ਵੜ ਵੜ ਕੇ ਵੀ ਯਾਰ ਕਣਕ ਦਾ ਚਲੋ ਛੱਡੋ, ਨਾੜ ਦਾ ਛੱਡੋ, ਆਪਦੀ ਜਾਨ ਹੀ ਬਚਾ ਲਓ, ਇੰਨਾ ਬੁਰਾ ਹਾਲ ਸੀ।
ਜਾਨ ਹੀ।
ਮੈਂ ਨਾ ਜਦੋਂ ਮੈਨੂੰ ਪਤਾ ਲੱਗਿਆ, ਮੈਂ ਇੱਥੇ ਸੋਢੀ ਵਾਲੇ ਸੀਗਾ ਤੇ ਮੈਂ ਭੱਜ ਕੇ ਗਿਆ, ਮੈਂ ਕਿਹਾ ਯਾਰ ਲੱਗਦਾ ਸਾਡੇ ਖੇਤਾਂ 'ਚ ਅੱਗ ਲੱਗੀ ਆ। ਪਰ ਗਾਂਹ ਮੈਂ ਸੋਢੀ ਵਾਲੇ ਟੱਪ ਗਿਆ, ਫਿਰ ਮੈਂ ਉੱਥੇ ਧੰਨੇ ਸੀ ਤਾਂ ਉੱਥੇ ਜਾ ਕੇ ਵੇਖਿਆ, ਮੈਂ ਕਿਹਾ ਇੰਨੀ ਜ਼ਿਆਦਾ ਅੱਗ ਬਈ, ਮੈਂ ਕੋਲੋਂ ਵੇਖੀ ਜਿਵੇਂ ਨਾ ਸੱਪ ਫਕਾਰੇ ਮਾਰਦਾ ਹੁੰਦਾ, ਫੂੰ ਫੂੰ ਫੂੰ, ਵੀ ਨੇੜੇ ਜਾ ਤਾਂ ਬੰਦਾ ਜਾ ਹੀ ਨਹੀਂ ਸਕਦਾ। ਪੰਜ ਕਿੱਲਿਆਂ ਤੱਕ ਵੀ ਇੰਨਾ ਸੇਕ ਸੀਗਾ ਅੱਗ ਦਾ, ਇੰਨਾ ਜ਼ਿਆਦਾ ਫਰਾਟਾ ਫੁਰ ਫੁਰ, ਜਿੱਧਰ ਨੂੰ ਮੈਂ ਨਿਗਾਹ ਮਾਰਦਾ ਸੀਗਾ, ਜਿੱਥੋਂ ਤੱਕ ਨਿਗਾਹ ਜਾਂਦੀ ਸੀ ਅੱਗ ਹੀ ਅੱਗ ਸੀ। ਇੱਧਰ ਮਾਰਾਂ ਤਾਂ ਮਤਲਬ ਗੋਲ ਕਤਾਰੇ ਅੱਗ ਹੀ ਅੱਗ ਹੋ ਗਈ। ਫਿਰ ਵੀਹ ਫੁੱਟ ਦਾ ਜਿਹੜਾ ਮਤਲਬ ਵੀਹ ਫੁੱਟ ਜਿਹੜੀ ਸੜਕ ਆ, ਅਸੀਂ ਆਖਿਆ ਬਈ ਚੱਲ ਸੜਕ ਤੇ ਅੱਗ ਲੱਗ ਜਾਊਗੀ, ਸਾਡਾ ਨਿਗਾਹ ਇੱਧਰ, ਸਾਡੀ ਨਿਗਾਹ ਇੱਧਰ, ਤੇ ਜੋ ਦੂਜੇ ਪਾਸੇ ਜਾ ਕੇ ਵੇਖਿਆ ਬਈ ਦਸ ਕਿੱਲੇ ਗਾਂਹ ਟੱਪ ਗਈ ਧੂੰਏ ਦੇ ਵਿੱਚ ਜੀ। ਇੰਨਾ ਲੋਕ ਇੰਨਾ ਬੁਰਾ ਹਾਲ ਕੀਤਾ ਬਾਈ ਜੀ। ਇਹ ਵੀਰ ਦੀ ਵੀ ਜਿਹੜੀ ਫਸਲ ਸੀ ਸਤਾਰਾਂ ਅਠਾਰਾਂ ਕਿੱਲੇ ਉਹ ਮੱਚ ਗਈ, ਕਣਕ ਮੱਚ ਗਈ, ਨਾੜ ਮੱਚ ਗਿਆ। ਸਾਡੀ ਤਾਂ ਬਾਈ ਇਹੋ ਹੀ ਅਪੀਲ ਆ ਐਨ ਆਰ ਆਈ ਵੀਰਾਂ ਨੂੰ, ਐਨ ਆਰ ਆਈ ਵੀਰਾਂ ਨੂੰ ਸਾਡੀ ਅਪੀਲ ਤਾਂ ਕਿਉਂਕਿ ਉਹ ਸਾਡੀ ਹਰ ਵੇਲੇ ਮਤਲਬ ਸਾਡੇ ਨਾਲ ਖੜ੍ਹੇ ਰਹਿੰਦੇ ਆ।
ਉਹਨਾਂ ਨੂੰ ਦਰਦ ਹੁੰਦਾ ਪੰਜਾਬ ਦਾ, ਜੋ ਬਾਹਰ ਬੈਠੇ ਹੁੰਦੇ ਨਾ, ਜਦੋਂ ਆਪਣੇ ਮਤਲਬ ਪਿੰਡ ਦੇ ਵਿੱਚ ਗੱਲਬਾਤ ਬਣ ਜਾਂਦੀ ਆ ਤੇ ਪਿੰਡ ਵਾਲੇ ਉਨੀ ਨਹੀਂ ਉਹ ਮਤਲਬ ਕਦਰ ਕਰਦੇ ਜਿੰਨਾ ਬਾਹਰ ਬੈਠੇ ਨੂੰ ਬੰਦੇ ਨੂੰ ਹੁੰਦੀ ਯਾਰ ਵੀ ਆਹ ਕੀ ਬਣ ਗਿਆ ਯਾਰ, ਹਨਾ।
ਬਾਹਰ ਬੈਠੇ ਤਕਲੀਫ ਹੁੰਦੀ ਆ।
ਉਹ ਕੰਮ ਤੋਂ ਛੱਡ ਕੇ, ਆਪਦੀਆਂ ਸ਼ਿਫਟਾਂ ਤੋਂ ਛੱਡ ਕੇ ਉਹ ਬੰਦਾ ਉੱਧਰ ਨੂੰ ਜਾਂਦਾ ਯਾਰ ਵੀ ਯਾਰ ਆਹ ਕੀ ਬਣ ਗਿਆ ਯਾਰ। ਘਰੇ ਫੋਨ ਲਾਉਂਦਾ, ਆਪਣਾ ਪਿੰਡ ਠੀਕ ਆ ਬਾਈ। ਉਹ ਫਿਰ ਜਿੰਨੇ ਮੈਨੂੰ ਵੀਰ ਕਈ ਫੋਨ ਕਰਦੇ ਹੁੰਦੇ, ਬਾਈ ਦੱਸੋ ਯਾਰ ਸੌ ਡਾਲਰ ਦੇ ਦਿਆਂਗੇ, ਹਜ਼ਾਰ ਡਾਲਰ ਦੇ ਦਿਆਂਗੇ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਅਸੀਂ ਦਸਵੰਧ ਕੱਢਣਾ, ਅਸੀਂ ਐਂ ਕੱਢ ਦੇਣਾ। ਇਸ ਕਰਕੇ ਐਨ ਆਰ I ਵੀਰਾਂ ਨੂੰ ਬੇਨਤੀ ਆ ਬਾਈ ਜੀ, ਜ਼ਿਮੀਂਦਾਰਾਂ ਨਾਲ ਖੜੋ ਬਾਈ ਜੀ। ਬਹੁਤ ਜ਼ਿਆਦਾ ਹਾਲਾਤ ਮਾੜੇ ਆ ਲੋਕਾਂ ਦੇ, ਮਤਲਬ ਕਣਕ ਤਾਂ ਛੱਡੋ ਯਾਰ, ਪਸ਼ੂਆਂ ਨੂੰ ਪਾਉਣ ਤੱਕ ਤੂੜੀ ਨਹੀਂ ਬਚੀ ਯਾਰ, ਬਹੁਤ ਜ਼ਿਆਦਾ ਹਾਲਾਤ ਮਾੜੇ ਆ। ਇਸ ਕਰਕੇ ਸਾਡੀ ਹਾਂਜੀ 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 ਅਸੀਂ ਪੱਚੀ ਕਿੱਲੇ ਨਾੜ, ਅਸੀਂ ਤਾਂ ਕੌਣ ਹੁੰਦੇ ਆ ਜੀ, ਪਰਮਾਤਮਾ ਨੇ ਕੀਤਾ ਨਾ, ਆਪਾਂ ਦਿੱਤਾ ਵੀ ਪਰਮਾਤਮਾ ਨੇ ਆ।
ਤੁਹਾਡੇ ਪਰਿਵਾਰ ਨੇ ਪੱਚੀ ਕਿੱਲੇ ਛੱਡੀ ਹੈ,
ਬਾਕੀ ਇਹ ਗੱਲ ਆ, ਜੇ ਪੱਚੀ ਕਿੱਲੇ ਸਾਡੇ ਹੀ ਮਾਚਿਆਂ ਦੇ ਜਮਾਂ ਨਹਿਰ ਦੇ ਨਾਲ ਹੋ ਕੇ ਜਮਾਂ ਅੱਗ ਮੁੜੀ ਆ ਸਾਡੇ, ਮਤਲਬ ਵੱਟ ਦੀ ਵੱਟ ਛੱਡ ਗਈ, ਕਹਿਣ ਦਾ ਮਤਲਬ ਆ ਉਹ ਜੇ ਹਾਂ ਉਦੋਂ ਅੱਗੇ ਸਾਡੀ ਜ਼ਮੀਨ ਸੀ ਨਹਿਰ ਦੇ ਨਾਲ।
ਉਸ ਤੋਂ ਅੱਗੇ ਉਸ ਤੋਂ ਅੱਗੇ ਤੁਹਾਡਾ ਤੁਹਾਡੀ
ਜੇ ਅਸੀਂ ਸੋਚਿਆ ਜੇ ਸਾਡੇ ਵੀ ਲੱਗ ਜਾਂਦੀ ਫੇਰ ਫੇਰ ਵੀ ਚੁੱਪ ਕਰ ਜਾਂਦੇ, ਪਰ ਆਪਾਂ ਤਾਂ ਇਹ ਅੱਗ ਲੱਗਣ ਤੋਂ ਪਹਿਲਾਂ ਹੀ, ਜਦੋਂ ਜੀਰੇ ਅੱਗ ਲੱਗੀ ਸੀ ਨਾ, ਉਦੋਂ ਹੀ ਮੈਂ ਅਨਾਉਂਸਮੈਂਟ ਕਰਤਾ ਸੀਗਾ। ਇਹ ਤਾਂ ਅੱਗ ਬਾਅਦ ਚ ਲੱਗੀ ਸੀ, ਮੈਂ ਉਹਦੇ ਅਨਾਉਂਸਮੈਂਟ ਕਰਤਾ ਜਿਹੜੇ ਪੱਚੀ ਕਿੱਲੇ ਅਸੀਂ ਮਤਲਬ ਆਪਦੇ ਵੱਲੋਂ ਨਾੜ ਫ੍ਰੀ ਦੇਵਾਂਗੇ, ਜਿਹੜੇ ਮਤਲਬ ਅੱਗ ਦੀ ਵਾਰ ਚ ਆਈ ਆ ਬਈ।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਨੁਕਸਾਨ ਬਹੁਤ ਵੱਡਾ ਹੋਇਆ ਇਸ ਏਰੀਏ ਦੇ ਵਿੱਚ, ਔਰ ਜਿੱਥੇ ਵੀਰ ਖੁਦ ਵੀ ਐਨ ਆਰ ਆਈ ਹੈ, ਜਿੱਥੇ ਉਹਨੇ ਐਨ ਆਰ ਆਈ ਭਰਾਵਾਂ ਨੂੰ ਅਪੀਲ ਕੀਤੀ ਹੈ, ਉੱਥੇ ਬਹੁਤ ਸਾਰੇ ਸਮਾਜ ਸੇਵੀ ਅਜਿਹੇ ਨੌਜਵਾਨ ਵੀ ਹੈ ਜਿਹੜੇ ਅਜਿਹੇ ਆਫਤਾਂ ਦੇ ਵਿੱਚ ਖੜੇ ਹੁੰਦੇ ਆ। ਸਾਨੂੰ ਯਾਦ ਹੈ ਜਦੋਂ ਪਾਣੀ ਆਉਂਦਾ ਹੈ, ਹੜ੍ਹ ਆਉਂਦੇ ਨੇ, ਸੁਲਤਾਨਪੁਰ ਲੋਧੀ ਏਰੀਆ ਹੁੰਦਾ ਹੈ, ਸਰਦੂਲਗੜ੍ਹ ਹੈ ਔਰ ਫਿਰੋਜ਼ਪੁਰ ਦਾ ਵੀ ਕੁਝ ਹਿੱਸਾ, ਜਦੋਂ ਪਾਣੀ ਆਉਂਦਾ ਤਾਂ ਉਸ ਵੇਲੇ ਵੀ ਨੌਜਵਾਨਾਂ ਨੇ ਮੂਹਰੇ ਹੋ ਕੇ ਸੇਵਾ ਕੀਤੀ, ਘਰਾਂ ਤੱਕ ਚੀਜ਼ਾਂ ਪਹੁੰਚਾਈਆਂ, ਖਾਣ ਵਾਲੀਆਂ ਚੀਜ਼ਾਂ, ਡੰਗਰਾਂ ਵਾਸਤੇ ਹੋਰ ਲੋੜੀਂਦੀਆਂ ਚੀਜ਼ਾਂ ਜਿਹੜੀਆਂ ਸੀ ਉਹ ਪਹੁੰਚਾਈਆਂ। ਇਹ ਪੰਜਾਬ ਹੈ, ਪੰਜਾਬ ਇੱਕ ਦੂਜੇ ਨਾਲ ਮੋਢਾ ਲਾ ਕੇ ਮੋਢਾ ਜ਼ਰੂਰ ਲਾ ਕੇ ਖੜਦਾ ਔਰ ਇੱਥੇ ਵੀ ਜ਼ਰੂਰਤ ਹੈ ਕਿ ਇਹਨਾਂ ਲੋਕਾਂ ਦਾ ਸਾਥ ਜਿਹੜਾ ਹੈ ਉਹ ਬਣਦਾ ਦਿੱਤਾ ਜਾਵੇ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ ਅਨਮਿਊਟ ਜ਼ੀਰਾ।